ਹਾਂਜੀ ਸੱਜਣੋ, ਸਵਾਗਤ ਹੈ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਦੋਸਤੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਧਨੌਲਾ ਮੰਡੀ ਗਿਆਰਾਂ ਨੌ ਦੋ ਹਜ਼ਾਰ ਬਾਈ। ਪਹਿਲੇ ਨੰਬਰ ਤੋਂ ਝੋਟੀ ਦਿਖਾਉਣੀ ਸ਼ੁਰੂ ਕਰਦੇ ਹਾਂ ਆਪਾਂ, ਥਣ ਹਵਾਨਾ ਦਿਖਾਉਂਦੇ ਹਾਂ ਦੋਸਤੋ। ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਚਲਾ ਕੇ ਦਿਖਾਵਾਂਗੇ ਝੋਟੀ ਦਾ ਰੇਟ ਰੂਟ। ਦੋਸਤੋ, ਵੀਡੀਓ ਦੇ ਵਿੱਚ ਹੀ ਨੰਬਰ ਵਗੈਰਾ ਲਾ ਦੂੰਗਾ ਬਾਈ ਦਾ ਮੈਂ। ਥਣ ਥਣੌਟ ਦੇਖ ਸਕਦੇ ਹੋ ਦੋਸਤੋ, ਪੂਰਾ ਟੌਪ ਦਾ ਲੱਗਿਆ। ਇਧਰੋਂ ਮੂੰਹ ਮੱਥਾ ਦਿਖਾ ਦਿੰਦੇ ਆ, ਪੂਰੀ ਜ਼ਬਰਦਸਤ ਝੋਟੀ ਆ ਦੋਸਤੋ, ਬਿਲਕੁਲ ਕੁੰਡੇ ਸਿੰਗਾਂ 'ਚ। ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ ਨਾਮ ਦੱਸੋ ਕੀ ਹੈ ਜੀ?
ਨਾਮ ਆਪਣਾ ਬੰਤਰਾਮ ਹੈ ਬਾਈ, ਪੱਖੋ ਕਲਾਂ ਪਿੰਡ ਹੈ।
ਕਿੰਨਵੇਂ ਸੂਈ ਆ ਬਾਈ ਝੋਟੀ ਇਹ?
ਇਹ ਦੂਜਾ ਸੂਆ ਬਾਈ ਹੈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਇਹਨੂੰ ਅੱਠ ਨੌ ਦਿਨਾਂ 'ਚ।
ਕਿੰਨਾ ਕੁ ਬੋਲਾ ਤਿਆਰ ਆ ਹੁਣ?
ਬੋਲਾ ਹੁਣ ਹੈਗਾ ਬਾਈ ਦਸ ਗਿਆਰਾਂ ਕਿਲੋ, ਐਵੇਂ ਝੂਠ ਮਾਰੀਏ, ਦੁੱਧ ਚੌਦਾਂ ਪੰਦਰਾਂ ਕਿਲੋ ਦੇ ਦੂੰ।
ਕਿੰਨਾ ਕੁ ਦੁੱਧ ਕਰ ਦੂ? ਰੇਟ ਕੀ ਰਹੂ ਇਹਦਾ ਫਿਰ?
ਰੇਟ ਬਾਈ ਇਹਦਾ ਯਾਰ ਮੁੱਲ ਤਾਂ ਕਰਾ ਲੈਣ ਕੁਛ ਮਰਜ਼ੀ, ਆਪਾਂ ਤਾਂ ਫਿਕਸ ਰੇਟ ਇੱਕ ਤੀਹ ਦੀ ਦੇਣੀ, ਇੱਕ ਤੀਹ ਦੀ।
ਫਿਕਸ ਰੇਟ ਹੀ ਦੱਸ ਦੇ ਜਿੰਨੇ ਦੀ ਦੇਣੀ ਆ। ਹੈਂ, ਵੀਹ ਦੀ ਹੋ ਜੂਗੀ?
ਹਾਂ, ਵੀਹ ਦੀ ਦੇ ਦਾਂਗੇ ਯਾਰ।
ਨੰਬਰ ਬੋਲ ਦੇ ਬਾਈ।
ਨੰਬਰ ਲੈ ਲਓ ਅਠਾਨਵੇਂ ਸੱਤ ਪੈਂਹਠ ਅਠਾਹਠ ਤਿੰਨ ਤਰਤਾਲੀ।
ਹਾਂਜੀ, ਖੋਲ ਕੇ ਚਲਾ ਦੇ ਬਾਈ ਝੋਟੀ।
ਚਲਾ ਦੇ, ਚਲਾ ਦੇ ਪੁੱਤ।
ਸੂਆ ਦੂਜਾ ਸੂਆ ਬਾਈ ਇਹਦਾ।
ਹਾਂ, ਦੂਜਾ ਸੂਆ, ਸਿੰਗ ਸੁੰਗ ਦੇਖ ਲੈਣ।
ਲੈ ਸੱਜਣੋ, ਦੂਜੇ ਸੂਏ ਦੀ ਝੋਟੀ ਲੱਗਿਆ ਤੁਹਾਨੂੰ ਪੂਰੀ ਟੌਪ ਦੀ ਦਿਖਾਉਣ, ਸਿੰਗ ਸੁੰਗ ਚ ਪੂਰੀ ਹੈ, ਬਿਊਟੀ ਚ ਪਿੱਛੇ ਕੱਟੀ ਹੈ।
ਮਗਰ ਵੀ ਕੱਟੀ ਹੈ। ਹਾਂ, ਕੱਟੀ ਹੈ ਮੋਹਰ।
ਲੈ ਬਾਕੀ ਸੱਜਣੋ, ਜਦੋਂ ਤੁਰੂਗੀ ਹਵਾਨੇ ਦੀ ਜੱਜਮੈਂਟ ਕਰ ਲਓ, ਜ਼ਬਰਦਸਤ ਝੋਟੀ ਆ ਪੂਰੀ ਬਿਊਟੀ ਦੇ ਵਿੱਚ। ਵਾਹ ਕਮਾਲ ਆ ਬਾਈ। ਬਾਕੀ ਸੱਜਣੋ, ਜਿਹਨੂੰ ਝੋਟੀ ਪਸੰਦ ਆਊਗੀ, ਨੰਬਰ ਬਾਈ ਹੋਰਾਂ ਦਾ ਵੀਡੀਓ 'ਚ ਹੀ ਚੱਲੂਗਾ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ ਦੋਸਤੋ। ਐਡਰੈਸ ਬਾਈ ਨੇ ਸਾਰਾ ਕਰਤਾ ਵੀਡੀਓ 'ਚ ਹੀ ਮੈਂਸ਼ਨ। ਨੇੜੇ ਤੋਂ ਥਣ ਹਵਾਨਾ ਦੇਖ ਸਕਦੇ ਹੋ ਦੋਸਤੋ, ਚਾਰੋਂ ਥਣ ਦੂਰੀ ਤੇ ਲੱਗੇ ਨੇ। ਇਧਰੋਂ ਅੱਗੇ ਤੋਂ ਹਵਾਨਾ ਦਿਖਾ ਦੇਣਾ ਝੋਟੀ ਦਾ ਮੈਂ। ਦੂਜੇ ਸੂਏ ਝੋਟੀ ਆ ਦੋਸਤੋ, ਤੇ ਬਾਕੀ ਟੌਪ ਕਲਾਸ ਝੋਟੀ ਆ, ਪਿਓਰ ਮੋਹਰਾ ਚ ਹੈ। ਤੇ ਆਜੋ ਅੱਗੇ ਲੈ ਕੇ ਚੱਲਦੇ ਹਾਂ, ਇੱਕ ਝੋਟੀ ਦੇ ਹੋਰ ਕਰਾਉਣੇ ਆ ਦਰਸ਼ਨ ਤੁਹਾਨੂੰ। ਧਨੌਲੇ ਮੰਡੀ ਅੱਜ ਐਨ ਪਹੁੰਚਿਆ ਟੌਪ ਦਾ ਮਾਲ, ਤੋਰ ਲਾ ਬਈ ਐ ਨੂੰ। ਤੇ ਬਾਕੀ ਹਵਾਨੇ ਦੀ ਜੱਜਮੈਂਟ ਕਰ ਲਿਓ ਸੱਜਣੋ, ਜਦੋਂ ਤੁਰੂਗੀ ਥਣ ਥੁਣ ਇਹਨੂੰ ਵੀ ਐ ਲੱਗਿਆ ਜੰਮੀ ਸਿਰੇ ਵਾਲਾ। ਬਾਪੂ ਲੰਬੀ ਚਲਾ ਦੇ ਮੜੀ ਜੀ, ਬਾ ਕਮਾ ਲਓ ਜੀ। ਦੋਸਤੋ, ਪਹੁੰਚੇ ਅੱਜ ਆਪਾਂ ਧਨੌਲਾ ਮੰਡੀ ਗਿਆਰਾਂ ਨੌ ਦੋ ਹਜ਼ਾਰ ਬਾਈ। ਹਵਾਨਾ ਹਵੂਨਾ ਦੇਖ ਸਕਦੇ ਹੋ ਝੋਟੀ ਦਾ। ਬਾਕੀ ਡਿਟੇਲ ਦੋਸਤੋ ਆਪਾਂ ਇਹਦੀ ਲਾਣੇਦਾਰ ਨੂੰ ਪੁੱਛ ਲੈਣੇ ਆ।
ਆ ਨੰਬਰ ਪਾ ਦੇ ਬਾਈ ਵਿੱਚ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਨਾਮ ਦੱਸੋ ਕੀ ਹੈ ਜੀ?
ਨਾਮ ਲਖਵੀਰ ਸਿੰਘ ਬਾਈ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਪਿੰਡ ਕਿਹੜਾ ਜੀ? ਅੱਛਾ, ਚੀਮਾ ਜੋਧਪੁਰ ਬਾਈ।
ਹਾਂਜੀ, ਇਹ ਦੂਜੇ ਸੂਏ ਵੀਰੇ, ਆ ਤੀਜਾ ਚੌਥਾ ਦਿਨ ਆ ਬਾਈ ਸੂਈ।
ਕਿੰਨਵੇਂ ਸੂਈ ਆ ਬਾਈ ਝੋਟੀ ਆਪਣੀ? ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਕਿੰਨੀ ਕੁ ਬੋਲੀ ਆ ਜੀ ਇਸ ਟਾਈਮ?
ਬੌਲੀ ਬਾਰਾਂ ਲੀਟਰ ਤਿਆਰ ਆ ਬਾਈ।
ਰੇਟ ਕੀ ਰਹੂ ਬਾਈ ਦਾ? ਫਿਕਸ ਰੇਟ ਹੀ ਦੱਸ ਦੀ ਲੈਣ ਦੇਣ ਵਾਲਾ।
ਰੇਟ ਦਾ ਲੈਣ ਦੇਣ ਵਾਲਾ ਲੱਖ ਰੁਪਏ ਦੀ ਬਾਈ ਲੈਣ ਦੇਣ।
ਹਾਂ, ਇੱਕ ਲੱਖ ਰੁਪਏ ਦੀ।
ਹਾਂਜੀ, ਨੰਬਰ ਅਠੱਤਰ ਅੱਠ ਸਤਾਸੀ ਪਝੱਤਰ ਨੌ ਸਤਾਈ, ਅਠੱਤਰ ਅੱਠ ਸਤਾਸੀ ਪਝੱਤਰ ਨੌ ਸਤਾਈ।
ਨੰਬਰ ਬੋਲ ਦਿਓ ਜੀ। ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ ਬਾਈ। ਹਾਂਜੀ, ਇੱਕ ਵਾਰੀ ਮੂੰਹ ਇੱਧਰ ਕਰ ਦਿਓ। ਦੋਸਤੋ, ਸਿੰਗ ਸੁੰਗ ਦੇਖ ਸਕਦੇ ਹੋ, ਪੂਰੀ ਜ਼ਬਰਦਸਤ ਝੋਟੀ ਆ। ਬਾਕੀ ਰੇਟ ਬਾਈ ਨੇ ਬਿਲਕੁਲ ਜੈਨੂਅਨ ਕਰਿਆ। ਅੱਗੇ ਤੋਂ ਥਣ ਹਵਾਨਾ ਦਿਖਾ ਦੇਣਾ ਮੈਂ, ਪੂਰਾ ਇੱਕ ਲੱਖ ਰੁਪਿਆ ਰੇਟ, ਇਹਦੇ ਚੋਂ ਛੋਟ ਛੱਪਾ ਹੀ ਹੋਊਗਾ। ਆ ਵੀ ਆਪਣੀ ਆ ਬਾਈ, ਚਲਾਈ ਖੋਲ ਕੇ।
ਆਪਣੇ
ਲੈ ਸੱਜਣੋ, ਬੂਰੀ ਦਿਖਾਉਣੀ ਆ ਤੁਹਾਨੂੰ, ਤੇਲੀਆ ਬੂਰੀ। ਬੂਰੀ ਦੀ ਸਭ ਤੋਂ ਵੱਧ ਡਿਮਾਂਡ ਹੁੰਦੀ ਹੈ। ਖੜੀ ਦਾ ਦੇਖ ਲਓ ਹਵਾਨਾ ਹਵੂਨਾ, ਬਾਕੀ ਜਦੋਂ ਚੱਲੂਗੀ ਉਦੋਂ ਦੇਖ ਲਿਓ। ਐ ਨੂੰ ਚਲਾ ਦੀ ਬਾਈ, ਉੱਥੋਂ ਮੋੜ ਦੇ।
ਪੂਰੀ ਜ਼ਬਰਦਸਤ ਹੈ ਸੱਜਣੋ ਝੋਟੀ, ਇਹ ਵੀ ਬੂਰੀ ਹੈ, ਪਿਓਰ ਤੇਲੀਆ ਬੂਰੀ। ਬਾਕੀ ਹਵਾਨਾ ਹਵੂਨਾ ਦੇਖ ਸਕਦੇ ਹੋ। ਬਾ ਮੋੜ ਲਓ ਜੀ। ਬਾਕੀ ਸੱਜਣੋ ਕੱਦ ਕਾਠ ਵਾਲੀ ਝੋਟੀ ਆ, ਲੰਬਾਈ ਲੰਬੂਈ ਬਹੁਤ ਹੈ ਤੇ ਡਿਟੇਲ ਆਪਾਂ ਇਹਦੀ ਚੱਲ ਕੇ ਬਾਈ ਨੂੰ ਪੁੱਛਦੇ ਹਾਂ।
ਕਹਿ ਦੋ ਯਾਰ ਦੋ ਰੁਪਏ ਬਾਹਰ।
ਹਾਂਜੀ ਬਾਈ ਜੀ, ਬੂਰੀ ਝੋਟੀ ਦੀ ਕੀ ਡਿਟੇਲ ਆ, ਕਿੰਨਵੇਂ ਸੂਏ ਸੂਈ ਹੋਈ ਆ,
ਬੂਰੇ ਵੀਰੇ ਤੀਜੇ ਸੂਏ ਸੂਈ ਵੀ ਹੈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ,
ਅੱਜ ਵੀਰੇ ਨੌਂ ਦਿਨ ਹੋ ਗਏ।
ਬੱਚਾ ਕੀ ਆ ਜੀ ਨਾਲ ਇਹਦੇ?
ਬੱਚਾ ਕੱਟਾ ਵੀਰੇ ਮਗਰ।
ਕੱਟਾ ਬੂਰਾ ਕਿ ਕਾਲਾ ਹੀ ਆ?
ਨਹੀਂ, ਕਾਲਾ ਵੀਰੇ, ਕਾਲਾ।
ਅੱਛਾ, ਕਾਲੇ ਤੂੰ ਕਰਾ ਦਾ ਕੰਮ ਜਾਂ ਫਿਰ।
ਕ੍ਰਾਸ ਕਰੂਸ ਵੀਰੇ ਬੂਰੇ ਝੋਟੇ ਤੋਂ ਨਹੀਂ ਕਰਾਈ।
ਅੱਛਾ, ਵਪਾਰ ਦਾ ਹੀ ਕੰਮ ਆ ਬਾਈ ਆਪਣਾ।
ਵਪਾਰ ਦਾ ਜੀ।
ਦੁੱਧ ਕਿੰਨਾ ਕਾ ਹੁਣ?
ਦੁੱਧ ਬਾਈ ਚੌਦਾਂ ਲੀਟਰ ਤਿਆਰ ਹੈ।
ਰੇਟ ਫਿਕਸ ਰੇਟ ਜੀ ਦੱਸ।
ਰੇਟ ਵੀਰੇ ਲੈਣ ਦੇਣਾ ਪਚਾਨਵੇਂ ਹਜ਼ਾਰ ਰੁਪਏ।
ਪਚਾਨਵੇਂ ਹਜ਼ਾਰ ਰੁਪਈਆ।
ਹਾਂਜੀ, ਨੰਬਰ ਉਹੀ ਵੀਰੇ, ਅਠੱਤਰ ਅੱਠ ਅਠੱਤਰ ਅੱਠ ਸਤਾਸੀ ਪਝੱਤਰ ਨੌ ਸਤਾਈ।
ਨੰਬਰ ਬਾਈ ਉਹੀ ਆਪਣਾ, ਇੱਕ ਵਾਰੀ ਫਿਰ ਬੋਲ ਦਿਓ। ਹਾਂਜੀ, ਕਿੰਨਾ ਰੇਟ ਦੱਸਿਆ ਬਾਈ ਦਾ?
ਪਚਾਨਵੇਂ ਹਜ਼ਾਰ ਰੁਪਇਆ ਬਾਈ।
ਪਚਾਨਵੇਂ। ਲੈ ਸੱਜਣੋ, ਆਹ ਬੂਰੀ ਤੁਹਾਨੂੰ ਪਚਾਨਵੇਂ ਹਜ਼ਾਰ ਰੁਪਈਏ ਚ ਮਿਲੂਗੀ, ਚੰਗੇ ਕੱਦ ਕਾਠ ਵਾਲੀ ਹੈ। ਜਿਹੜੇ ਸੱਜਣਾ ਦੀ ਡਿਮਾਂਡ ਰਹਿੰਦੀ ਆ ਵੀ ਬੂਰੀ ਝੋਟੀ ਚਾਹੀਦੀ ਆ ਤੁਹਾਨੂੰ, ਆਹ ਬੂਰੀ ਝੋਟੀ ਲਿਆਤੀ ਕੱਢ ਕੇ ਤੁਹਾਡੇ ਵਾਸਤੇ ਦੋਸਤੋ। ਰੇਟ ਵੀ ਬਾਈ ਨੇ ਜੈਨੂਅਨ ਹੀ ਕਰਿਆ, ਪਚਾਨਵੇਂ ਹਜ਼ਾਰ ਰੁਪਈਆ। ਬਾਕੀ ਦੋਸਤੋ ਬਾਈ ਨਾਲ ਨੰਬਰ ਤੇ ਗੱਲਬਾਤ ਕਰਕੇ ਰੇਟ ਬਣਾਉਣਾ ਤੁਹਾਡਾ ਕੰਮ। ਆਜੋ ਅੱਗੇ ਲੈ ਕੇ ਚੱਲਦੇ ਹਾਂ, ਹੋਰ ਦਿਖਾਉਂਦੇ ਆ ਝੋਟੀਆਂ ਤੁਹਾਨੂੰ ਧਨੌਲਾ ਮੰਡੀ ਦੀਆਂ।
ਕੌਣ?
ਲੈ ਸੱਜਣੋ, ਇੱਕ ਝੋਟੀ ਹੋਰ ਲੱਗਿਆ ਤੁਹਾਨੂੰ ਜ਼ਬਰਦਸਤ ਦਿਖਾਉਣ ਧਨੌਲਾ ਮੰਡੀ ਦੀ, ਪਿਓਰ ਮੋਹਰਾ। ਲੇਵੇ ਲੂਵੇ ਵਾਲੇ ਦਾ ਕੰਡੇ ਕੱਢੀ ਜਾਂਦੇ ਆ, ਜਿਵੇਂ ਭਲਵਾਨਾਂ ਵਾਂਗੂ ਤੁਰਦੀ ਆ ਝੋਟੀ। ਬਾਕੀ ਗੈਪ ਗੂਪ ਸੱਜਣੋ ਬਾਹਲਾ ਥਣਾਂ ਦਾ, ਦਿਖਾਉਣਾ ਤੁਹਾਨੂੰ ਨੇੜੇ ਤੋਂ ਮੈਂ।
यार वीडियो भी बनवा लो यार।
ਕਮਾਲ ਆ ਬਾਈ।
हैं कहाँ रोकता जा।
ਲੈ ਸੱਜਣੋ ਝੋਟੀ ਐ ਟੌਪ ਦੀ ਐ, ਬਾਈ ਲਵੇ ਚੱਲਦੇ ਆ ਲੈ ਕੇ, ਕੀ ਕੁਛ ਮੰਗਦਾ ਇਹਦਾ, ਹਵਾਨਾ ਹਵੂਨਾ ਦਿਖਾ ਦੇਣਾ ਅੱਗੇ ਤੋਂ।
कौन से चैनल है?
ਕਿਸਾਨ ਪਸ਼ੂ ਪਾਲਕ
किसान पशु पालक की वीडियो आई मैंने फिर।
ਕਿੱਦਾਂ ਲੈ ਬਾਹਰ ਦੇ ਗਾਹਕ ਆਏ ਹੋਏ ਨੇ। ਬਾਕੀ ਝੋਟੀ ਦੀ ਪੁੱਛ ਕੇ ਡਿਟੇਲ ਬਾਈ ਹੋਰਾਂ ਨੂੰ ਮਿਲਿਆਉਣੇ ਆ ਫਿਰ। ਬਾਕੀ ਤੁਰਦੀ ਤਰਦੀ ਫੇਰ ਦੇਖ ਲਓ ਦੋਸਤੋ, ਬਾਹਲੇ ਵੱਡੇ ਲੇਵੇ ਦੀ ਐ ਤੇ ਬਾਕੀ ਸੂਏ 'ਚ ਵੀ ਮੇਰਾ ਖਿਆਲ ਆ ਪਹਿਲੇ ਦੂਜੇ 'ਚ ਹੀ ਹੋਊਗੀ। ਬਾ ਕਮਾਲ ਆ ਬਾਈ, ਆ ਜਾ।
ਚੌਦਾਂ ਲੀਟਰ ਹੁਣ ਜਮਾ ਤਿਆਰ ਪੱਕਿਆ
ਲੈ ਇਧਰੋਂ ਗਾਹਕ ਵੀ ਆ ਗਿਆ ਮੇਰਾ ਖਿਆਲ ਆ ਝੋਟੀ ਦਾ ਇਧਰ।
ਤੈਂ ਕਹਿਣਾ ਕਹੀਂ ਮੈਨੂੰ ਕੀ ਕਹਿਣਾ ਆ, ਘੱਟ ਲੈ ਜਾ ਤੂੰ ਕਹਿ ਢਿੱਡੋਂ ਇੱਥੋਂ ਕਹੀਂ ਚੌਦਾਂ ਲੀਟਰ ਦੁੱਧ ਹੋਇਆ। ਗੱਲ ਸੁਣ ਲੈ, ਹੁਣ ਹਾਜ਼ਰ ਹੋਇਆ ਚੌਦਾਂ ਮੈਥੋਂ ਮੁੜ ਕੇ ਮੈਂ ਲੈ ਲਈ ਮਿੱਟੀ ਦੇ।
ਲੈ ਝੋਟੀ ਦਾ ਸੌਦਾ ਹੀ ਚੱਲ ਪਿਆ ਸੱਜਣੋ, ਬਾਹਰ ਬਾਹਰ ਵਾਲੇ ਗਾਹਕ ਖੜੇ ਨੇ, ਦੇਖਦੇ ਆ ਕੀ ਬਣਦਾ।
ਮੇਰਾ ਫੋਨ ਨੰਬਰ ਲਈ ਸੋਲਾਂ ਲੀਟਰ ਦੀ ਗਾਰੰਟੀ ਤੇ ਝੋਟੀ ਲੈ ਜਾ।
ਲੈ ਝੋਟੀ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦੇਣਾ ਦੋਸਤੋ, ਝੋਟੀ ਬਾਹਲੀ ਜ਼ਬਰਦਸਤ ਹੈ। ਬਾ ਕਮਾਲ ਆ ਬਾਈ, ਆ ਜਾ।
ਲੈ ਸੱਜਣੋਂ, ਕਾਫੀ ਵਿਵਾਦਾਂ ਤੋਂ ਬਾਅਦ ਮੰਡੀ ਲੱਗੇ ਗਈ ਧਨੌਲਾ ਅੱਜ।
ਕਹੀਂ ਕੀ ਕਹਿੰਦਾ ਹੈ ਕਹਿ ਹਜ਼ਾਰ ਲਾਲ।
ਲੈ ਦੋਸਤੋ, ਸਿੰਗਾਂ ਸੁੰਗਾਂ 'ਚ ਵੀ ਬਿਲਕੁਲ ਕੁੰਡੇ ਨੇ, ਬਿਊਟੀ ਦੀ ਝੋਟੀ ਆ ਤੇ ਨਾਲ ਦੁੱਧ ਲੈਣ ਦੀ ਵੀ। ਇਧਰੋਂ ਹਵਾਨਾ ਦਿਖਾ ਦੇਣਾ ਮੈਂ, ਨਾੜਾ ਨੂੜਾ ਦੇਖ ਸਕਦੇ ਹੋ। ਬਾਕੀ ਡਿਟੇਲ ਦੋਸਤੋ ਆਪਾਂ ਇਹਦੀ ਬਾਈ ਨੂੰ ਪੁੱਛ ਲੈਣੇ ਆ, ਕੀ ਗੱਲਬਾਤ ਆ, ਕਿੰਨਵੇਂ ਸੂਏ ਆ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸੋ ਜੀ ਕੀ ਆ, ਪਿੰਡ ਕਿਹੜਾ ਜੀ?
ਸਤਿ ਸ਼੍ਰੀ ਅਕਾਲ ਬਾਈ। ਤਰਨਜੀਤ ਆ ਬਾਈ। ਆਤਲਾ ਕਲਾ ਮਾਨਸਾ ਬਾਈ।
ਮਾਨਸਾ ਵਾਲਾ। ਮਾਨਸਾ ਵਾਲੀ ਝੋਟੀਆਂ ਬਾਲੀਆਂ ਚੰਗੀਆਂ ਲਿਆਉਂਦੇ ਆ ਭਾਲ ਕੇ ਯਾਰ, ਮਾਨਸਾ ਇਲਾਕੇ 'ਚ ਖਾਸਾ ਜਾਣਾ ਹੋਣਾ ਰਹਿੰਦਾ ਸਾਡਾ ਵੀ।
ਚੰਗੀ ਹੈ ਬਾਈ ਝੋਟੀ। ਹਾਂਜੀ ਹਾਂ।
ਤੇ ਕਿੰਨਵੇਂ ਸੂਏ ਆ ਬਾਈ ਇਹ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਦੂਸਰੇ ਸੂਆ ਜੀ। ਹੋ ਗਿਆ ਜੀ ਦਸ ਬਾਰਾਂ ਦਿਨ ਸੂਈ ਨੂੰ। ਆ ਬੱਚਾ ਜੀ, ਕੱਟੀ ਹੈ ਜੀ।
ਬੱਚਾ ਕੀ ਇਹਦੇ ਨਾਲ? ਲੈ ਸੱਜਣੋ, ਆ ਇਹਦੇ ਨਾਲ ਕੱਟੀ ਐ, ਇਹ ਵੀ ਪੂਰੀ ਸਮੇਂ ਪਲੀ ਐ। ਕਿੰਨੇ ਕੁ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਦੁੱਧ ਚੌਦਾਂ ਲੀਟਰ ਤਿਆਰ ਹੈ ਜੀ, ਠੰਡਾ ਹੁਣ।
ਚੌਦਾਂ ਐਨ ਠੰਡਾ ਕਰਕੇ ਹੈ।
ਹਾਂ ਜੀ, ਹਾਂ ਜੀ, ਹਾਂ, ਠੰਡਾ ਤਿਆਰ ਹੈ ਜੀ।
ਰੇਟ ਫਿਰ
ਰੇਟ ਇੱਕ ਤੀਹ ਕਰਿਆ ਜੀ।
ਰੇਟ ਦੇਖ ਕੇ ਕਰ ਹਿਸਾਬ ਨਾਲ ਹੈ, ਦਸ ਦੂਸ ਦੀ ਨਹੀਂ ਹੁੰਦੀ।
ਬਸ ਜਾਇਜ਼ ਹੀ ਕਰਿਆ, ਕੋਈ ਬਾਹਲਾ ਮੁੱਲ ਨਹੀਂ ਕਰਿਆ। ਨਾ ਹੁੰਦੀ ਨਹੀਂ ਜੀ ਐਵੇਂ।
ਔਰ ਕਮਾਏਗਾ ਚੱਕ ਰੱਖਿਆ ਮਾਲ ਹੈ।
ਵੀਹ ਤੱਕ ਛੱਡਾਂਗੇ, ਵੀਹ ਤੱਕ ਛੱਡਾਂਗੇ, ਵੀਹ ਤੱਕ।
ਇੱਕ ਵੀਹ ਦੀ। ਨੰਬਰ ਬੋਲ ਦੇ ਬਾਈ।
ਅਠਾਨਵੇਂ ਸੱਤ ਬਾਹਠ ਜ਼ੀਰੋ ਅਠਾਈ ਸੱਠ, ਅਠਾਨਵੇਂ ਸੱਤ ਬਾਹਠ ਜ਼ੀਰੋ ਅਠਾਈ ਸੱਠ, ਆਤਲਾ ਕਲਾਂ ਪਿੰਡ।
ਹਾਂਜੀ, ਇੱਕ ਵਾਰੀ ਫਿਰ ਬੋਲੀ। ਆਤਲਾ ਕਲਾਂ ਬਾਈ। ਲੈ ਸੱਜਣੋ, ਆਤਲਾ ਕਲਾਂ ਪਿੰਡ ਆ ਬਾਈ ਦਾ, ਘਰੇ ਜਾ ਕੇ ਲਿਆਉਣੀ ਹੋਈ। ਝੋਟੀਆਂ ਹੋਰ ਵੀ ਹੋਣਗੀਆਂ ਬਾਈ ਕੋਲੇ, ਵਪਾਰ ਦਾ ਹੀ ਕੰਮ ਹੈ, ਘਰੋਂ ਜਾ ਕੇ ਲਿਆਇਓ। ਤੇ ਬਾਕੀ ਰੇਟ ਦੋਸਤੋ ਬਾਈ ਨੇ ਸਹੀ ਕਰਿਆ ਤੇ ਝੋਟੀ ਚੰਗੀ ਹੈ। ਆਜੋ ਅੱਗੇ ਲੈ ਕੇ ਚੱਲਦੇ ਹਾਂ, ਹੋਰ ਦਿਖਾਉਂਦੇ ਆ ਤੁਹਾਨੂੰ ਧਨੌਲਾ ਮੰਡੀ ਦੇ ਜਾਨਵਰ। ਲੈ ਸੱਜਣੋ, ਝੋਟੀ ਹੋਰ ਲੱਗਿਆ ਇੱਕ ਧਨੌਲਾ ਮੰਡੀ ਦਿਖਾਉਣ, ਜ਼ਬਰਦਸਤ ਪੂਰੀ ਹਾਰ ਹੂਰ ਪਾ ਕੇ ਬਾਈ ਹੋਰਾਂ ਨੇ ਐਨ ਕਰ ਰੱਖਿਆ ਸ਼ਿੰਗਾਰ ਸ਼ਿੰਗੂਰ ਪੂਰਾ, ਬਾਹਾਂ ਦੀ ਕਮਾਲ ਹੈ ਬਾਈ। ਤੇ ਬਾਕੀ ਦੋਸਤੋ ਲੇਵਾ ਲੂਆ ਦੇਖ ਸਕਦੇ ਹੋ ਝੋਟੀ ਦਾ, ਜ਼ਬਰਦਸਤ ਹੈ ਪੂਰਾ। ਥਣ ਥੁਣ ਦਿਖਾ ਦੇਣਾ ਨੇੜੇ ਤੋਂ, ਤੇ ਸਿੰਗ ਸੁੰਗ ਕੁੰਡੇ ਨੇ ਪੂਰੇ। ਬਾਕੀ ਡਿਟੇਲ ਸੱਜਣੋ ਬਾਈ ਨੂੰ ਪੁੱਛ ਲਾਂਗੇ ਆਪਾਂ ਕੀ ਗੱਲਬਾਤ ਹੈ ਇਹਦੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਕੀ, ਪਿੰਡ ਕਿਹੜਾ ਜੀ?
ਨਾ ਕ੍ਰਿਸ਼ਨਾ ਬਾਈ, ਪਿੰਡ ਮਹਾਰਾਜ ਆ ਬਾਈ, ਵਪਾਰ ਦਾ ਬਾਈ।
ਵਪਾਰ ਦਾ ਹੀ ਕੰਮ ਆ ਜੀ?
ਵਪਾਰ ਦੂਜਾ ਸੂਆ ਸੂਈ ਆ ਬਾਈ, ਵੀਰਵਾਰ ਦੀ ਸੂਈ ਆ ਬਾਈ, ਚੌਥਾ ਦਿਨ ਅੱਜ ਆ।
ਕਿਹੜੇ ਸੂਏ ਝੋਟੀ ਬਾਈ ਇਹ, ਕਿੰਨੇ ਕੁ ਦਿਨ ਹੋ ਗਏ ਜੀ? ਕਿੰਨੀ ਕੁ ਬੋਲੀ ਤਿਆਰ ਆ ਜੀ ਹੁਣ?
ਬੋਲਾ ਹੋ ਤੇਰਾਂ ਕਿਲੋ ਬਾਈ, ਸਹੀ ਐ ਇਸ ਟਾਈਮ ਡੱਬਾ ਮਾਰ ਜਮਾ ਤੇਰਾਂ ਕਿਲੋ ਜਮਾ ਡੱਬਾ ਮਾਰ ਮਾਰ।
ਜਮਾ ਸਹੀ ਤੇਰਾਂ ਕਿਲੋ। ਰੇਟ ਕੀ ਰਹੂ ਇਹਦਾ? ਫਿਕਸ ਰੇਟ ਹੀ ਦੱਸ ਦੀ, ਲੈਣ ਲੈਣ ਦੇਣਾ।
ਰੇਟ ਇੱਕ ਹਾਂ ਨਹੀਂ ਇੱਕ ਪੰਦਰਾਂ ਬਾਈ, ਲੈਣ ਦੇਣ ਲੈਣ ਦੇਣ।
ਨੰਬਰ ਬੋਲ ਦਿਓ ਜੀ।
ਅਠਾਸੀ ਚਾਰ ਛਿਹੱਤਰ ਤੇਤੀ ਇੱਕ ਸਤਾਈ ਜੀ, ਅਠਾਸੀ ਚਾਰ ਛਿਹੱਤਰ ਤੇਤੀ ਇੱਕ ਸਤਾਈ।
ਇੱਕ ਵਾਰੀ ਫਿਰ ਬੋਲੋ। ਲੈ ਦੋਸਤੋ, ਇੱਕ ਲੱਖ ਪੰਦਰਾਂ ਹਜ਼ਾਰ ਚ ਮਿਲੂਗੀ ਇਹ ਟੌਪ ਮੋਹਰਾ ਝੋਟੀ ਤੁਹਾਨੂੰ। ਸਿੰਗਾਂ ਸੁੰਗਾਂ ਦੀ ਬਣਾਵਟ ਦੇਖ ਸਕਦੇ ਹੋ ਤੇ ਲੰਬਾਈ ਲੰਬੂਈ ਹਾਈਟ ਹੂਟ ਦੇਖ ਸਕਦੇ ਹੋ। ਇੱਧਰ ਤੋਂ ਥਣ ਹਵਾਨਾ ਦਿਖਾ ਦੇਣਾ ਝੋਟੀ ਦਾ।
ਮਗਰ ਵੀ ਕੱਟੀ ਆ ਬਾਈ।
ਤੇ ਮਗਰ ਵੀ ਸੱਜਣੋਂ ਬਾਈ ਕਹਿੰਦਾ ਕੱਟੀ ਆ ਝੋਟੀ ਦੇ, ਤੇ ਬਾਕੀ ਚੰਗੀ ਆ ਝੋਟੀ ਸਾਰੀ। ਜਿਹਨੂੰ ਪਸੰਦ ਆਊਗੀ ਦੋਸਤੋ ਬਾਈ ਨਾਲ ਕਰਕੇ ਗੱਲਬਾਤ ਲੈ ਲਿਓ। ਤੇ ਅੱਗੇ ਲੈ ਕੇ ਚੱਲਦੇ ਹਾਂ, ਹੋਰ ਦਿਖਾਉਣੇ ਆ ਝੋਟੀਆਂ ਤੁਹਾਨੂੰ।